Head constable ਦੇ ਮਾਮਲੇ 'ਚ ਨਵਾਂ ਮੋੜ ਸਾਹਮਣੇ ਆਇਆ। ਦੱਸ ਦਈਏ ਕਿ ਪੰਜਾਬ ਦੇ ਜਿਹੜੇ ਬਠਿੰਡਾ 'ਚ ਹੈਰੋਇਨ ਸਮੇਤ ਗ੍ਰਿਫਤਾਰ ਹੋਈ ਲੇਡੀ ਜਿਹੜੀ ਹੈੱਡ constable ਇੰਸਟਾ ਕੁਈਨ ਦੇ ਮਾਮਲੇ 'ਚ ਜਿਹੜੇ ਨਵੇਂ ਖੁਲਾਸੇ ਹੋ ਰਹੇ ਨੇ। ਸੂਤਰਾਂ ਮੁਤਾਬਕ ਦੋ ਅਪ੍ਰੈਲ ਨੂੰ ਜਦੋਂ ਮਹਿਲਾ ਕਾਂਸਟੇਬਲ ਨੂੰ ਫੜਿਆ ਗਿਆ ਤਾਂ ਉਹ ਕਈ ਵਾਰ ਵੱਡੇ ਪੁਲਿਸ ਅਧਿਕਾਰੀ ਨਾਲ ਗੱਲ ਕਰਵਾਉਣ ਲਈ ਮਿੰਨਤਾਂ ਕਰ ਚੁੱਕੀ ਹੈ। ਤਾਂ ਇਹ ਸੂਤਰ ਦਾਅਵਾ ਕਰ ਰਹੇ ਨੇ ਕਿ ਜਾਣਕਾਰੀ ਮੁਤਾਬਕ ਇਹਨਾਂ ਤੋਂ ਇਲਾਵਾ ਜਿਸ Boy Friend ਨੇ ਲਵ ਮੈਰਿਜ ਤੋਂ ਬਾਅਦ ਉਸ ਨੂੰ ਤਿਆਰੀ ਕਰਵਾ ਕੇ ਪੁਲਿਸ ਨੌਕਰੀ ਲਈ ਮਦਦ ਕੀਤੀ ਸੀ, ਉਸ ਉੱਤੇ ਵੀ ਮਹਿਲਾ ਕਾਂਸਟੇਬਲ ਨੇ ਪੁਰਾਣੇ ਸਮੇਂ 'ਚ ਪਰਚਾ ਦਰਜ ਕਰਵਾ ਦਿੱਤਾ ਸੀ। ਪੁਲਿਸ ਦੀ ਟੀਮ ਨੇ ਬਠਿੰਡਾ ਦੇ ਵਿਰਾਟ ਗ੍ਰੀਨ 'ਚ ਜਿਹੜੀ ਸਥਿਤ ਉਸ ਦੀ ਕੋਠੀ ਦੀ ਜਿਹੜੀ ਤਲਾਸ਼ੀ ਵੀ ਲਈ ਹੈ, ਪਰ ਇਹਨੂੰ ਕਿਹਾ ਜਾ ਰਿਹਾ ਕਿ ਗੁਪਤ ਰੱਖਿਆ ਗਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਉਸ ਕੋਠੀ ਤੋਂ ਕੋਈ ਵੀ ਆਪੱਤੀਜਨਕ ਚੀਜ਼ ਨਹੀਂ ਮਿਲੀ। ਹਾਲਾਂਕਿ ਪੁਲਿਸ ਸਰੋਤਾਂ ਅਨੁਸਾਰ ਅੰਦਰੋਂ ਕੋਠੀ ਕਾਫੀ ਲਗਜ਼ਰੀ ਆ। ਇੱਥੇ ਸਨਬਾਥ ਲਈ ਜਿਹੜੀਆਂ ਮਹਿੰਗੀਆਂ ਕੁਰਸੀਆਂ, ਪੰਜਾਹ ਹਜ਼ਾਰ ਤੋਂ ਵੱਧ ਕੀਮਤ ਵਾਲੇ ਬੈੱਡ ਅਤੇ ਪੱਚੀ ਪੱਚੀ ਹਜ਼ਾਰ ਰੁਪਏ ਦੇ ਮਹਿੰਗੇ ਪਰਫਿਊਮ ਮਿਲੇ ਨੇ। ਹੁਣ ਇਹ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਸਾਰੀਆਂ ਚੀਜ਼ਾਂ ਕਿਸ ਨੇ ਤੋਹਫੇ ਵਜੋਂ ਦਿੱਤੀਆਂ ਜਾਂ ਫਿਰ ਇਹਨਾਂ ਨੂੰ ਹੈਰੋਇਨ ਦੀ ਕਮਾਈ ਨਾਲ ਖਰੀਦਿਆ ਗਿਆ। ਬਠਿੰਡਾ ਦੇ ਡੀਐਸਪੀ ਨੇ ਦੱਸਿਆ ਕਿ ਇੱਕ ਦਿਨ ਦੀ ਰਿਮਾਂਡ ਦੌਰਾਨ ਮਹਿਲਾ ਕਾਂਸਟੇਬਲ ਦੀਆਂ ਜਾਇਦਾਦਾਂ ਅਤੇ ਗੱਡੀਆਂ ਬਾਰੇ ਜਿਹੜੀ ਉਹ ਜਾਣਕਾਰੀ ਮਿਲੀ, ਇਸੇ ਕਰਕੇ ਹੋਰ ਜਾਂਚ ਲਈ ਰਿਮਾਂਡ ਆ ਜਿਹੜਾ ਵਧਾਇਆ ਗਿਆ। ਡੀਐਸਪੀ ਨੇ ਕਿਹਾ ਕਿ ਉਸ ਦੀਆਂ ਸਾਰੀਆਂ ਜਾਇਦਾਦਾਂ ਦੀ ਜਾਂਚ ਲਈ ਨਿਗਮ ਅਧਿਕਾਰੀਆਂ ਨੂੰ ਲਿਖਤ ਭੇਜੀ ਗਈ ਹੈ ਤਾਂ ਜੋ ਇਹ ਪਤਾ ਲੱਗ ਸਕੇ ਕਿ ਕੰਸਟਰਕਸ਼ਨ ਕਾਨੂੰਨੀ ਹੈ ਜਾਂ ਨਹੀਂ। ਇਸ ਦੇ ਨਾਲ ਹੀ ਇਹ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਜਾਇਦਾਦਾਂ ਕਿਸੇ ਨਾਂ ਤੇ ਰਜਿਸਟਰ ਨੇ। ਡੀਐਸਪੀ ਨੇ ਇਹ ਵੀ ਕਿਹਾ ਕਿ ਇਸ ਮਾਮਲੇ 'ਚ ਕੁਝ ਹੋਰ ਸਾਥੀਆਂ ਦੀ ਵੀ ਜਿਹੜੀ ਪਛਾਣ ਹੋ ਗਈ ਆ ਅਤੇ ਉਹਨਾਂ ਨੂੰ ਵੀ ਜਿਹੜਾ ਨਾਮਜ਼ਦ ਕਰ ਦਿੱਤਾ ਗਿਆ। ਇਸੇ ਤਰ੍ਹਾਂ ਗੱਡੀਆਂ ਦੀ ਰਜਿਸਟ੍ਰੇਸ਼ਨ ਡਿਟੇਲ ਲਈ ਆਰਟੀਓ ਨੂੰ ਲਿਖਿਆ ਗਿਆ ਅਤੇ ਉਹਨਾਂ ਦੀ ਪੂਰੀ ਜਾਣਕਾਰੀ ਪ੍ਰਾਪਤ ਕੀਤੀ ਜਾ ਰਹੀ ਹੈ। ਜਾਇਦਾਦਾਂ ਤੇ ਬੁਲਡੋਜ਼ਰ ਚਲਾਉਣ ਦੇ ਸਵਾਲ ਤੇ ਡੀਐਸਪੀ ਨੇ ਕਿਹਾ ਕਿ ਕਾਨੂੰਨ ਦੇ ਅਨੁਸਾਰ ਜੋ ਵੀ ਕਾਰਵਾਈ ਬਣੇਗੀ ਉਹ ਕੀਤੀ ਜਾਵੇਗੀ। ਦੱਸਦੇ ਕਿ ਪੁਲਿਸ ਕਰਮਚਾਰੀ ਇੰਸਟਾ ਕੁਈਨ ਜੋ ਸਤਾਰਾਂ ਗ੍ਰਾਮ ਹੈਰੋਇਨ ਸਮੇਤ ਫੜੀ ਗਈ ਸੀ, ਉਸਦੇ ਨਸ਼ਾ ਤਸਕਰੀ ਨਾਲ ਜੁੜੇ ਵੱਡੇ ਰੈਕੇਟ ਦੀਆਂ ਪਰਤਾਂ ਹੁਣ ਹੌਲੀ-ਹੌਲੀ ਖੁੱਲ੍ਹ ਰਹੀਆਂ ਨੇ। ਸੂਤਰਾਂ ਅਨੁਸਾਰ ਚੰਡੀਗੜ੍ਹ ਤੋਂ ਆਈ ਇੱਕ ਵਿਸ਼ੇਸ਼ ਪੁਲਿਸ ਟੀਮ ਨੇ ਕੈਨਾਲ ਥਾਣੇ 'ਚ ਜਿਹੜੀ ਪੁਲਿਸ ਰਿਮਾਂਡ ਦੌਰਾਨ ਦੋ ਘੰਟੇ ਤੋਂ ਵੱਧ ਸਮੇਂ ਲਈ ਮਹਿਲਾ ਕਾਂਸਟੇਬਲ ਨਾਲ ਜਿਹੜੀ ਪੁੱਛਗਿੱਛ ਕੀਤੀ ਗਈ ਹੈ, ਜਿਸ ਵਿੱਚ ਕਈ ਚੌਂਕਾਉਣ ਵਾਲੇ ਖੁਲਾਸੇ ਹੋਏ ਨੇ। ਦੱਸਦੇ ਕਿ ਹਾਲਾਂਕਿ ਪੁਲਿਸ ਸਰੋਤਾਂ ਅਨੁਸਾਰ ਜਿਹੜਾ ਕੋਠੀ ਦੇ ਅੰਦਰੋਂ ਕਾਫੀ ਲਗਜ਼ਰੀ ਆ, ਇੱਥੋਂ ਸਨਬਾਥ ਲਈ ਜਿਹੜੀਆਂ ਮਹਿੰਗੀਆਂ ਕੁਰਸੀਆਂ, ਹੋਰ ਜਿਹੜਾ ਹਜ਼ਾਰ ਤੋਂ ਵੱਧ ਜਿਹੜੇ ਪੰਜਾਹ ਹਜ਼ਾਰ ਤੋਂ ਵੱਧ ਜਿਹੜੇ ਕੀਮਤੀ ਬੈੱਡ ਅਤੇ ਪੱਚੀ ਪੱਚੀ ਹਜ਼ਾਰ ਰੁਪਏ ਦੇ ਮਹਿੰਗੇ ਪਰਫਿਊਮ ਮਿਲੇ ਨੇ। ਬਾਕੀ ਜਿਹੜੀ ਪੁਲਿਸ ਦੁਆਰਾ ਜਾਂਚ ਕੀਤੀ ਜਾ ਰਹੀ ਆ।